ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀ ਆਦਮਪੁਰ ਏਅਰਪੋਰਟ ਨੂੰ। ਅੱਜ ਬੜੇ ਦਿਨਾਂ ਬਾਅਦ ਗੇੜਾ ਲਾਉਣ ਲੱਗੇ ਸੀ। ਮੈਂ ਕਿਹਾ ਚਲੋ ਅੱਜ ਵੀਡੀਓ ਪਾ ਦਿੰਨੇ। ਵੀਡੀਓ ਪਾਈ ਨੂੰ ਵੀ ਕਾਫੀ ਸਮਾਂ ਹੋ ਚੁੱਕਾ ਸੀ। ਲਓ ਜੀ, ਆਪਾਂ ਸਵਾਰੀ ਦੇ ਘਰ ਪਹੁੰਚ ਗਏ ਸੀ ਤੇ ਸਵਾਰੀ ਦੇ ਘਰ ਦੀ ਲੋਕੇਸ਼ਨ ਦੇਖੋ ਤੁਸੀਂ, ਫਾਰਮ ਆ, ਬਹੁਤ ਵਧੀਆ ਘੈਂਟ ਬਣਾਇਆ ਹੋਇਆ ਹੈ। ਤੇ ਇੱਥੇ ਮਤਲਬ ਕਿ ਸਵੇਰ ਨੂੰ ਤਾਜ਼ੀ ਆਕਸੀਜਨ, ਸਾਰਾ ਕੁਝ ਮਤਲਬ ਵਧੀਆ ਤਰੀਕੇ ਦੇ ਨਾਲ ਮੇਨਟੇਨ ਕੀਤਾ ਹੋਇਆ ਹੈ। ਤੁਸੀਂ ਚੈੱਕ ਕਰੋ, ਬਹੁਤ ਵਧੀਆ ਫਾਰਮ ਬਣਾਇਆ ਹੋਇਆ ਸਵਾਰੀ ਨੇ, ਵਧੀਆ ਲੱਗਾ ਦੇਖ ਕੇ। ਅੱਜ ਫਿਰ ਮੈਂ ਕਿਹਾ ਚਲੋ ਅੱਜ ਏਅਰਪੋਰਟ ਵੀ ਤੁਹਾਨੂੰ ਦਿਖਾ ਦਿੰਦੇ ਆਦਮਪੁਰ ਦਾ। ਤੇ ਆਦਮਪੁਰ ਦਾ ਏਅਰਪੋਰਟ ਬਹੁਤ ਸੋਹਣਾ ਬਣਾਇਆ ਹੋਇਆ ਤੇ ਇੱਥੋਂ ਡੋਮੈਸਟਿਕ ਫਲਾਈਟਾਂ ਵੀ ਚੱਲਦੀਆਂ ਆ, ਤਾਂ ਹੁਣ ਦੂਸਰੀਆਂ ਵੀ ਚੱਲ ਪਈਆਂ ਆ। ਤੇ ਤੁਸੀਂ ਵੀ ਕਿਸੇ ਨੇ ਆਦਮਪੁਰੋਂ ਫਲਾਈਟ ਲੈਣੀ ਹੋਵੇ, ਲੈ ਸਕਦੇ ਆ। ਤੇ ਤੁਸੀਂ ਚੈੱਕ ਕਰੋ, ਆਦਮਪੁਰ ਦਾ ਏਅਰਪੋਰਟ ਬਹੁਤ ਘੈਂਟ ਬਣਾਇਆ ਹੋਇਆ ਹੈ ਉਹਨਾਂ ਨੇ ਤੇ ਵਧੀਆ ਲੱਗਾ ਸਾਨੂੰ ਵੀ। ਅੱਜ ਮੈਂ ਕਿਹਾ ਕਾਫੀ ਸਮੇਂ ਬਾਅਦ ਅਸੀਂ ਵੀ ਗੇੜਾ ਲਾਇਆ, ਚਲੋ ਅੱਜ ਤੁਹਾਨੂੰ ਵੀਡੀਓ ਪਾ ਕੇ ਦਿਖਾ ਦਿੰਨੇ ਆ। ਤੇ ਜਿਹੜੇ ਜਿਹੜੇ ਵੀਰ ਭਰਾ ਮੇਰੇ ਦੇਖਦੇ ਹੁੰਦੇ, ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।